ਜੇ ਉਹਨੇ ਕੋਈ ਮਾੜਾ ਕੰਮ ਕੀਤਾ ਤੇ ਗੱਲਾਂ ਦੋ ਨੇ, ਜਾਂ ਤਾਂ ਇਹ ਪ੍ਰਵਾਸੀ ਹੈ ਜਾਂ ਇਹ ਭਈਆ ਹੈ। ਹੁਣ ਤੁਸੀਂ ਇਹ ਦੱਸੋ, ਅਸੀਂ ਕਿੱਥੋਂ ਪ੍ਰਵਾਸੀ ਹੋ ਗਏ? ਇਹ ਠੀਕ ਹੈ, ਸੋਸ਼ਲ ਮੀਡੀਆ ਤੇ ਮੰਗ ਉੱਠ ਰਹੀ ਹੈ, ਅੱਜ Punjab ਦੇ ਵਿੱਚ ਇਹ ਮੁੱਦਾ ਬਣਿਆ ਹੋਇਆ ਪ੍ਰਵਾਸੀ, ਉਹਨਾਂ ਦੀ ਵੀ ਸੁਣੀ ਜਾਵੇ।
ਜਦੋਂ ਐਦਾਂ ਦਾ ਕੋਈ ਕਾਂਡ ਹੋ ਜਾਂਦਾ ਹੈ, ਉਸ ਤੋਂ ਬਾਅਦ ਇੱਕ ਲਹਿਰ ਉੱਠਦੀ ਹੈ, ਦਸ ਦਿਨਾਂ ਬਾਅਦ ਉਹ ਲਹਿਰ ਠੰਡੀ ਪੈ ਜਾਂਦੀ ਹੈ।
ਉਸ ਦਰਿੰਦੇ ਨੇ ਜਿਸ ਨੇ ਹਰਕਤ ਕੀਤੀ ਸੀ, ਇੱਕ ਮਹੀਨਾ ਭੱਜਿਆ ਰਿਹਾ, police ਨਾਲ ਰਲ ਕੇ ਉਹਨੂੰ ਫੜਾਇਆ, ਮਾਣਯੋਗ ਅਦਾਲਤ ਦੇ ਵਿੱਚ ਸਾਰਾ ਦਿਨ ਖੜ੍ਹ ਕੇ ਗਵਾਹੀ ਦਿੱਤੀ, ਤੇਰਾਂ ਪੇਜਾਂ ਦੀ ਗਵਾਹੀ ਹੈ ਤੇ ਉਹਨੂੰ ਫਾਂਸੀ ਦੀ ਸਜ਼ਾ ਹੋਈ ਹੈ। ਐਸੇ ਜਿੰਨੇ ਵੀ ਬੰਦੇ ਨੇ ਜਿਨ੍ਹਾਂ ਨੇ ਛੋਟੇ ਛੋਟੇ ਰੱਬ ਰੂਪੀ ਬੱਚਿਆਂ ਨਾਲ ਕੁਕਰਮ ਕੀਤਾ ਹੈ, ਲਿਆਓ, ਮੈਂ ਜੱਲਾਦ ਬਣਨ ਨੂੰ ਤਿਆਰ ਹਾਂ। ਜਿਹੜੇ ਪ੍ਰਵਾਸੀ ਹੋਣ, ਮੈਨੂੰ ਦਿਉ ਡਿਉਟੀ, ਮੈਂ ਟੰਗੂਗਾ ਫਾਂਸੀ ਉਹਨਾਂ ਦੀ। ਪਰ ਜੇ ਹੁਣ ਪਹਿਲਾਂ ਪਤਾ ਹੁੰਦਾ ਕਿ ਉਸ ਬੱਚੇ ਨਾਲ ਕੁਝ ਹੁੰਦਾ ਤੇ ਕਰ ਸਕਦੇ ਸੀ। ਅੱਜ ਉਹ ਬੱਚਾ ਸਾਡੇ ਵਿੱਚ ਨਹੀਂ ਹੈ। ਪੰਜ ਸਾਲ ਦਾ ਬੱਚਾ ਕੀ ਹੁੰਦਾ?
ਇਹ ਇਦਾਂ ਦਾ ਘਿਨੌਣਾ ਕੰਮ ਕਰਦੇ, ਫਿਰ ਕਿਤੇ ਨਾ ਕਿਤੇ ਸਾਰੀ ਕਮਿਊਨਿਟੀ ਤੇ ਉਂਗਲ ਉੱਠਦੀ ਹੈ। ਫਿਰ ਇਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ, ਇਹ ਕਿਵੇਂ ਰੁਕ ਸਕਦਾ ਹੈ?
ਇਹ ਇਹ ਸਾਡੇ
ਤੁਸੀਂ ਰੋਕੋਗੇ, ਸਰਕਾਰ ਰੋਕੇ, ਕੌਣ ਕੌਣ ਇਸ ਗੱਲ ਦਾ ਉਪਰਾਲਾ ਕੌਣ ਕਰੇ?
ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਕਿ ਕਿਸੇ ਵੀ ਪਾਸਿਓਂ ਬੰਦਾ ਆ ਜਾਵੇ, ਚੀਜ਼ਾਂ ਦੋ ਵਰਤੀਆਂ ਜਾਂਦੀਆਂ, ਜਾਂ ਤਾਂ ਇਹ ਪ੍ਰਵਾਸੀ ਹੋਏਗਾ ਜਾਂ ਤਾਂ ਭਈਆ ਹੋਏਗਾ। ਅੱਜ ਕੱਲ੍ਹ ਕੰਪੀਟੀਸ਼ਨ ਦਾ ਜ਼ਮਾਨਾ ਹੈ, ਸਾਰੇ ਪਾਸੇ ਹੀ ਹੈ। ਬਸ ਇਹ ਹੈ ਕਿ ਜੇ ਜਿਸ ਬੰਦੇ ਨੇ ਇੱਕ ਚੀਜ਼ ਨੂੰ ਟਾਰਗੇਟ ਕਰਨਾ, ਉਹਨੇ ਕਰੀ ਹੋਈ ਜਾਣਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਆਕਾਸ਼, ਔਰ ਇਸ ਵਕਤ ਸਾਡੇ ਨਾਲ, ਵੈਸੇ ਇੱਕ ਵਾਰ ਮੈਂ ਤੁਹਾਨੂੰ ਇੰਟਰੋਡਿਊਸ ਕਰਵਾ ਦਿੰਦਾ ਹੈ ਜਿਹੜਾ ਅੱਜ ਮੁੱਦਾ ਹੋਣ ਵਾਲਾ ਹੈ। ਜੇ ਕਿ ਤੁਹਾਨੂੰ ਪਤਾ ਹੀ ਹੈ ਕਿ Punjab ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਬਹੁਤ ਵੱਡਾ ਮੁੱਦਾ ਗਰਮਾਇਆ ਹੋਇਆ ਹੈ। ਪੰਜਾਬੀ ਕਹਿੰਦੇ ਕਿ ਪ੍ਰਵਾਸੀ ਰਹਿਣੇ ਨਹੀਂ ਚਾਹੀਦੇ, ਪ੍ਰਵਾਸੀ ਕਹਿੰਦੇ ਕਿ ਸਾਡਾ ਵੀ ਇਸ Punjab ਦੀ ਸਰਜ਼ਮੀਨ ਦੇ ਉੱਤੇ ਖੂਨ ਡੁੱਲਿਆ ਤੇ ਪਸੀਨਾ ਡੁੱਲਿਆ। ਤੇ ਅੱਜ ਸਾਡੇ ਨਾਲ ਸੰਦੀਪ ਸ਼ੁਕਲਾ ਜੀ ਸਮਾਜ ਸੇਵੀ ਮੌਜੂਦ ਨੇ, ਜਿਨ੍ਹਾਂ ਦੇ ਕੋਲੇ ਜਿਹੜੇ ਵੀ ਇਸ ਮਤਲਬ ਲੁਧਿਆਣਾ ਸ਼ਹਿਰ ਦੇ ਵਿੱਚ ਕੁਝ ਕੁ ਲੋਕ ਪ੍ਰਵਾਸੀ ਜ਼ਿਆਦਾਤਰ ਇਹਨਾਂ ਦੇ ਕੋਲੇ ਹੈਲਪ ਲੈ ਕੇ ਆਉਂਦੇ ਆ। ਸਮਾਜ ਸੇਵੀ ਹੋਣ ਦੇ ਨਾਤੇ ਇਹ ਪ੍ਰਵਾਸੀਆਂ ਦੀ ਔਰ ਪੰਜਾਬੀਆਂ ਦੀ, ਹਰ ਵਰਗ ਦੇ ਲੋਕਾਂ ਦੀ ਹੈਲਪ ਕਰਦੇ ਆ। ਸੰਦੀਪ ਸ਼ੁਕਲਾ ਜੀ ਨਾਲ ਅੱਜ ਗੱਲ ਕਰਾਂਗੇ ਉਸ ਮੈਟਰ ਦੇ ਉੱਤੇ ਕਿ ਜਿਹੜਾ Punjab ਦੇ ਵਿੱਚ ਦੌਰ ਲੈ ਕੇ ਆਏ ਨੇ ਕਿ ਪ੍ਰਵਾਸੀ Punjab ਚੋਂ ਬਾਹਰ ਕੱਢੋ, ਉਹ ਕਿੰਨਾ ਕੁ ਸੱਚ ਹੈ ਇਹਨਾਂ ਦੀ ਨਿਗਾਹ ਦੇ ਵਿੱਚ, ਕਿੰਨਾ ਕੁ ਝੂਠ ਹੈ ਔਰ ਕਿੰਨਾ ਕੁ ਜਾਇਜ਼ ਹੈ ਤੇ ਕਿੰਨਾ ਕੁ ਨਜਾਇਜ਼ ਹੈ। ਸ਼ੁਕਲਾ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਜੀ ਨਮਸਕਾਰ, ਜੈ ਸ਼੍ਰੀ ਰਾਮ।
ਅੱਛਾ ਸ਼ੁਕਲਾ ਜੀ, ਮੈਂ ਇਹੀ ਗੱਲ ਪੁੱਛਣਾ ਚਾਹੂੰਗਾ ਕਿ ਜਿਵੇਂ ਤੁਸੀਂ ਸਮਾਜ ਸੇਵੀ ਹੋ, ਦੱਸਿਆ ਜਾਂਦਾ ਕਿ ਤੁਸੀਂ ਵੀ ਇੱਕ ਪ੍ਰਵਾਸੀ ਹੋ। ਤੁਸੀਂ ਦੱਸਿਆ ਕਿ ਮੇਰੇ ਫਾਦਰ ਸਾਹਿਬ ਉਸ ਦੌਰ ਦੇ ਵਿੱਚ Punjab ਆਏ ਜਿਸ ਦੌਰ ਦੇ ਵਿੱਚ ਕੋਈ ਕਦਮ ਨਹੀਂ ਧਰਦਾ ਸੀ, Punjab ਦੇ ਵਿੱਚ ਖਾੜਕੂਵਾਦ ਦਾ ਦੌਰ ਚੱਲਦਾ ਸੀ, ਔਰ ਤੁਸੀਂ ਇਹ ਗੱਲ ਕਹੀ ਸੀ ਕਿ ਅਸੀਂ ਕਿਵੇਂ ਛੱਡ ਦਈਏ, ਸਾਡਾ ਤਾਂ ਖੂਨ ਪਸੀਨਾ ਸਰਜ਼ਮੀਨ ਦੇ ਉੱਤੇ ਡੁੱਲਿਆ ਹੋਇਆ।
ਜੀ,
ਤੁਸੀਂ ਕੀ ਸੋਚ ਰੱਖਦੇ ਹੋ ਕਿ ਪ੍ਰਵਾਸੀਆਂ ਦੇ ਖਿਲਾਫ ਜਿਹੜੀ ਇਹ ਦੌੜ ਚੱਲੀ ਹੈ, ਇੱਕ ਦੇ ਪਿੱਛੇ ਸਭ ਬਦਨਾਮ ਕਰ ਦਿੱਤੇ ਹੈ, ਇਹਦੇ ਵਿੱਚ ਤੁਹਾਡੀ ਕੀ ਰਾਏ ਹੈ?
ਇਹ ਕੋਈ ਦੌੜ ਜਾਂ ਮੁਹਿੰਮ ਨਹੀਂ ਹੈ, ਇਹ ਸਿਰਫ ਕਹਿ ਸਕਦੇ ਹਾਂ ਕਿ ਵੀ ਸਿਸਟਮ ਦੀ ਨਾਕਾਮੀ ਹੈ।
ਕਿਉਂਕਿ ਤੁਸੀਂ ਇਹ ਦੇਖੋ, ਇੱਕ ਬੰਦੇ ਦਾ ਦੋਸ਼ ਹੈ ਤੇ ਜਿਹੜੇ ਸਮਾਜ ਦੇ ਵਿੱਚ ਹਰ ਵਰਗ ਦੇ ਉੱਚੇ ਨੀਵੇਂ ਬੰਦੇ ਬੈਠੇ ਹੈ, ਆਪਾਂ ਕਿਵੇਂ ਯਾਰ ਸਾਰਿਆਂ ਨੂੰ ਇੱਕੋ ਤਰਾਜੂ 'ਚ ਤੋਲੀ ਜਾਂਦੇ ਆ, ਹਨਾ? ਮਾਨਸ ਕੀ ਜਾਤ ਸਭ ਏਕ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। Punjab ਦੀ ਜਿਹੜੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ Punjab ਨੇ ਸਾਨੂੰ ਬੜਾ ਕੁਝ ਦਿੱਤਾ ਹੈ। ਖਾਣ ਲਈ ਰੋਟੀ ਦਿੱਤੀ, ਰਹਿਣ ਲਈ ਛੱਤ ਦਿੱਤੀ ਹੈ। ਅਸੀਂ ਤੁਸੀਂ ਇਹ ਦੇਖੋ ਵੀ ਮੇਰੇ ਫਾਦਰ ਸਾਹਿਬ ਉੱਨੀ ਸੌ ਚੁਰਾਸੀ ਦੇ ਵਿੱਚ ਲੁਧਿਆਣੇ ਦੇ ਵਿੱਚ ਆਏ। ਉਸ ਟਾਈਮ ਇੱਥੇ ਬੜਾ ਮਾੜਾ ਹਾਲ ਸੀ।
ਓਕੇ।
ਰੋਜੀ ਰੋਟੀ ਕਮਾਉਣੀ ਬੜੀ ਔਖੀ ਸੀ, ਅੱਤਵਾਦ ਦਾ ਦੌਰ ਸੀਗਾ। ਤੇ ਤੁਸੀਂ ਇਹ ਦੇਖੋ ਵੀ ਉਸ ਟਾਈਮ ਅਖਬਾਰ ਵੇਚ ਕੇ ਮੇਰੇ ਫਾਦਰ ਸਾਹਿਬ ਉਹਨਾਂ ਨੇ ਸਾਨੂੰ ਪੜ੍ਹਾਇਆ ਲਿਖਾਇਆ। ਜਾਣਕਾਰੀ ਲਈ ਮੈਂ ਤੁਹਾਨੂੰ ਦੱਸ ਦਿਆਂ, ਮੈਂ ਲਹਾਰੇ ਪਿੰਡ ਦੇ ਵਿੱਚ ਪੜ੍ਹਿਆ। ਜਿਹੜੀ ਮੇਰੀ ਸਿੱਖਿਆ ਹੈ, ਇੱਕ ਸਰਦਾਰ ਸਾਹਿਬ ਨੇ ਮੈਨੂੰ ਸਿੱਖਿਆ ਦਿੱਤੀ ਹੈ, ਸਰਦਾਰ ਤਰਲੋਚਨ ਸਿੰਘ ਤੂਰ। ਪੰਜਾਬੀ ਦੇ ਵਿੱਚ ਪੜ੍ਹਿਆ, Punjab ਦਾ ਜੰਮਿਆ, Punjab ਦਾ ਪਲਿਆ, ਇੱਥੇ ਹੀ ਸਭ ਕੁਝ ਕੀਤਾ। ਤੇ ਤੁਸੀਂ ਇਹ ਮੈਨੂੰ ਦੱਸੋ ਵੀ ਅੱਜ ਕੋਈ ਉੱਠ ਕੇ ਕਹਿ ਦੇਵੇ ਵੀ ਤੁਸੀਂ ਨਿਕਲ ਜਾਓ ਜਾਂ ਤੁਹਾਨੂੰ ਕੱਢ ਦਿਆਂਗੇ, ਇਹ ਪੋਸੀਬਲ ਨਹੀਂ ਹੈ।
ਨਹੀਂ, ਕੋਈ ਉੱਠ ਕੇ ਨਹੀਂ ਕਹਿ ਰਿਹਾ। ਇਹ ਲਗਭਗ ਜਿਹੜੇ ਵੀ Punjab ਦੇ ਜੱਦੀ ਸਰਦਾਰ ਜਿਹੜੇ ਆਪਦੇ ਆਪ ਨੂੰ ਕਹਾਉਂਦੇ ਨੇ ਜੱਦੀ ਸਰਦਾਰ, ਦੇਖੋ ਨਿਹੰਗ ਸਿੰਘ ਰਲ ਗਏ, ਜੱਦੀ ਸਰਦਾਰ ਰਲ ਗਏ। ਉਹ ਸਰਦਾਰੀ ਉਸ ਟਾਈਮ ਵਕਤ ਕੰਮ ਨਹੀਂ ਆਉਂਦੀ ਕਿਸੇ ਮਜਲੂਮ ਤੇ। ਜਦੋਂ ਕੋਈ ਅਤਿਆਚਾਰ ਹੋ ਜਾਂਦਾ, ਉਹ ਸਰਦਾਰੀ ਉਸ ਟਾਈਮ ਨਹੀਂ ਇੰਨੀ ਕੰਮ ਆਉਂਦੀ। ਪਰ ਮੈਂ ਇਹ ਗੱਲ ਪੁੱਛ ਰਿਹਾ ਕਿ ਅੱਜ ਦੌੜ ਚੱਲ ਗਈ ਹੈ, ਇੱਕ ਹੋੜ ਚੱਲ ਗਈ ਹੈ, ਪ੍ਰਵਾਸੀਆਂ ਨੂੰ Punjab ਚੋਂ ਬਾਹਰ ਕੱਢੋ। ਨਹੀਂ, ਪ੍ਰਵਾਸ ਬਹੁਤ ਵੱਡੀ ਗੱਲ ਹੈ। ਪ੍ਰਵਾਸ ਦੇ ਵਿੱਚ ਸਾਡੇ ਪੰਜਾਬੀ ਬਾਹਰ ਜਾ ਕੇ ਪ੍ਰਵਾਸ ਕਰਦੇ ਆ, ਕੁਝ ਬਿਜ਼ਨਸ ਕਰਦੇ ਯੂਪੀ ਦੇ ਵਿੱਚ ਜਾ ਕੇ, ਕੋਈ ਹਰਿਆਣਾ ਵਿੱਚ ਜਾ ਕੇ ਬਿਜ਼ਨਸ ਕਰ ਰਿਹਾ, ਕੋਈ ਦਿੱਲੀ ਵਿੱਚ ਜਾ ਕੇ ਬਿਜ਼ਨਸ ਕਰ ਰਿਹਾ।
ਤੁਸੀਂ ਇੱਕ ਚੀਜ਼ ਮੰਨ ਲਓ, ਇੱਕ ਚੀਜ਼ ਮੰਨ ਲਓ, ਨਾ ਤਾਂ ਕੋਈ ਨਿਹੰਗ ਸਿੰਘ ਤੇ ਨਾ ਕੋਈ ਸਰਦਾਰ, ਕਿਉਂਕਿ ਸਾਡੀ ਬੜੀ ਸਾਂਝ ਹੈ ਸਾਰਿਆਂ ਨਾਲ। ਇਹ ਸਾਨੂੰ ਕੱਢ ਹੀ ਨਹੀਂ ਰਹੇ। ਇਹ ਤਾਂ ਕੁਛ ਲੋਕ ਨੇ ਸਸਤੀ ਲੋਕਪ੍ਰਿਯਤਾ ਕਰਕੇ ਕੁਛ ਵਿਊ ਲੈਣੇ ਆ। ਉਹਨਾਂ ਨੇ ਤੁਹਾਨੂੰ ਇੱਕ ਦਿਖਾਤਾ ਜੀ, ਆਹ ਦੇਖੋ ਜੀ, ਸਟੇਸ਼ਨ ਤੇ ਗੱਡੀ ਭਰ ਕੇ ਜੀ ਚੱਲੀ ਹੈ ਜੀ, ਪ੍ਰਵਾਸੀ ਭੱਜ ਲਏ। ਕੋਈ ਨਹੀਂ ਭੱਜ ਕੇ ਚੱਲਿਆ। ਮੈਂ ਇੱਥੇ ਜੰਮਿਆ ਪਲਿਆ, ਜਿਵੇਂ ਤੁਹਾਨੂੰ ਮੈਂ ਦੱਸਿਆ, ਉੱਨੀ ਸੌ ਬਾਨਵੇਂ ਦੀ ਮੇਰੀ ਬਰਥ ਹੈ ਇੱਥੇ ਲੁਧਿਆਣੇ ਢੋਲੇਵਾਲ 'ਚ ਮੇਰਾ ਜਨਮ ਹੋਇਆ। ਸਿੱਖਿਆ ਗ੍ਰਹਿਣ ਕੀਤੀ ਇੱਥੇ, ਇੱਥੋਂ ਦਾ ਪਾਣੀ ਪੀਤਾ, ਇੱਥੇ ਹੀ ਤਿੰਨ ਬੱਚੇ ਹੈ ਮੇਰੇ। ਹੁਣ ਤੁਸੀਂ ਇਹ ਦੱਸੋ, ਅਸੀਂ ਕਿੱਥੋਂ ਪ੍ਰਵਾਸੀ ਹੋ ਗਏ? ਇਹ ਠੀਕ ਹੈ, ਸੋਸ਼ਲ ਮੀਡੀਆ ਤੇ ਮੰਗ ਉੱਠ ਰਹੀ ਹੈ, ਅੱਜ Punjab ਦੇ ਵਿੱਚ ਇਹ ਮੁੱਦਾ ਬਣਿਆ ਹੋਇਆ ਪ੍ਰਵਾਸੀ, ਉਹਨਾਂ ਦੀ ਵੀ ਸੁਣੀ ਜਾਵੇ। ਉਹ ਜੋ ਕਹਿ ਰਹੇ, ਕਾਰਨ ਮੈਂ ਦੱਸਦਾ, ਕਾਰਨ ਦੱਸਦਾ, ਉਹਨਾਂ ਦੀ ਵੀ ਮੰਗ ਸੁਣੀ ਜਾਵੇ।
ਨਹੀਂ, ਉਹ ਉਹ ਉਹਦਾ ਕਾਰਨ ਕੀ ਹੈ ਸ਼ੁਕਲਾ ਜੀ? ਕੋਈ ਕਾਰਨ ਦੀ ਗੱਲ ਕਰਦਾ ਮੈਂ।
ਉਹਨਾਂ ਦੀ ਮੰਗ ਕੋਈ ਨਜਾਇਜ਼ ਨਹੀਂ ਹੈ, ਕਿਉਂਕਿ ਤੁਸੀਂ ਇੱਕ ਚੀਜ਼ ਨੋਟਿਸ ਕਰੋ, ਕੋਈ ਮੇਘਾਲੇ ਤੋਂ ਆ ਗਿਆ, ਕੋਈ ਅਸਾਮ ਤੋਂ ਆ ਗਿਆ, ਕੋਈ ਨੇਪਾਲ ਤੋਂ ਆ ਗਿਆ, ਕਿਤੋਂ ਵੀ ਆ ਗਿਆ, ਕੋਈ ਬੰਗਲਾਦੇਸ਼ ਤੋਂ ਆ ਗਿਆ, ਕੋਈ ਰੋਹਿੰਗੀ ਆ ਗਏ, ਜੇ ਉਹਨੇ ਕੋਈ ਮਾੜਾ ਕੰਮ ਕੀਤਾ ਤੇ ਗੱਲਾਂ ਦੋ ਨੇ, ਜਾਂ ਤਾਂ ਇਹ ਪ੍ਰਵਾਸੀ ਹੈ ਜਾਂ ਇਹ ਭਈਆ ਹੈ। ਮੰਨਦੇ ਹੋ ਇਸ ਚੀਜ਼ ਨੂੰ?
ਬਿਲਕੁਲ।
ਕਿਉਂ ਨਹੀਂ ਕਿਹਾ ਜਾਂਦਾ ਕਿ ਇਹ ਅਸਾਮ ਦਾ ਆਇਆ ਸੀਗਾ? ਉਹਨੂੰ ਸਾਰਿਆਂ ਨੂੰ ਮਿਲਾ ਕੇ ਦੋ ਸ਼ਬਦ ਵਰਤ ਲਏ ਜਾਂਦੇ ਆ, ਚਾਹੇ ਉਹ ਕਿਸੇ ਵੀ ਸਟੇਟ ਦਾ ਹੋਵੇ। ਅਸੀਂ ਉਸ ਕਰਕੇ ਵੀ ਬਦਨਾਮ ਆ।
ਤੇ ਜਿਹੜੀ ਮੰਗ ਉੱਠ ਰਹੀ ਹੈ ਅੱਜ, ਉਹ ਮੰਗ ਦਾ ਕਾਰਨ ਇਹ ਹੈ ਕਿ ਵੀ ਜਿਹੜੇ ਯੂਪੀ ਬਿਹਾਰ ਤੋਂ ਸਰਕਾਰ ਨੇ ਸਖਤਾਈ ਕਰਕੇ ਕੱਢੇ ਹੈ, ਉਹ ਇੱਥੇ ਆ ਕੇ ਵੱਸ ਗਏ, ਉਹਨਾਂ ਦੀ ਵੈਰੀਫਾਈ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਸੱਚ ਹੈ।
ਨਹੀਂ, ਇਹਦੇ ਵਿੱਚ ਜ਼ਿੰਮੇਵਾਰ ਕੌਣ ਹੈ? ਗੱਲ ਸਵਾਲ ਇਹ ਹੈ ਕਿ ਸਿਸਟਮ ਦੀ ਨਾਕਾਮੀ, ਸਰਕਾਰਾਂ ਮਿਲੀਆਂ ਹੋਈਆਂ ਨੇ। ਜਦੋਂ ਐਦਾਂ ਦਾ ਕੋਈ ਕਾਂਡ ਹੋ ਜਾਂਦਾ ਹੈ, ਉਸ ਤੋਂ ਬਾਅਦ ਇੱਕ ਲਹਿਰ ਉੱਠਦੀ ਹੈ, ਦਸ ਦਿਨਾਂ ਬਾਅਦ ਉਹ ਲਹਿਰ ਠੰਡੀ ਪੈ ਜਾਂਦੀ ਹੈ, ਫਿਰ ਕੈਂਡਲ ਮਾਰਚ ਨਿਕਲਦੇ ਨੇ, ਬਹੁਤ ਕੁਝ ਨਿਕਲਦਾ, ਰੋਡ ਜਾਮ ਹੁੰਦੇ ਨੇ, ਬਹੁਤ ਜ਼ਿਆਦਾ ਪ੍ਰੋਟੈਸਟ ਹੁੰਦਾ।
ਬਿਲਕੁਲ
ਸ਼ੁਕਲਾ ਸਾਹਿਬ, ਇੱਕ ਗੱਲ, ਮੇਰਾ ਸਵਾਲ ਕੰਪਲੀਟ ਹੋ ਲੈਣ ਦੇਣਾ ਕਿ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਕਾਂਡ ਹੋਇਆ, ਕੀ ਉਹ ਪ੍ਰਵਾਸੀ ਨਹੀਂ ਸੀ?
ਬਿਲਕੁਲ ਪ੍ਰਵਾਸੀ ਸੀ।
ਤੇ ਫਿਰ then ਫਿਰ ਕਿਉਂ ਤੁਸੀਂ ਕੰਡੈਮ ਕਰ ਰਹੇ ਹੋ ਉਹਨਾਂ ਉਹਨਾਂ ਚੀਜ਼ਾਂ ਨੂੰ?
ਤੁਸੀਂ ਇਸ ਚੀਜ਼ ਨੂੰ ਵੀ ਸੋਚੋ ਕਿ ਇੱਕ ਸਾਲ ਪਹਿਲਾਂ ਚਾਰ ਸਾਲ ਦੀ ਬੱਚੀ ਦਾ Rape ਹੋਇਆ ਮੇਰੇ ਇਲਾਕੇ 'ਚ, ਖੂਨ ਨਾਲ ਸਣੀ ਉਹਦੀ ਲਾਸ਼ ਲੱਥ-ਪੱਥ ਬੈੱਡ ਦੇ ਵਿੱਚ ਸੀ।
ਹਾਂ
ਸਭ ਤੋਂ ਪਹਿਲਾਂ ਅਸੀਂ ਘਰੇ ਪਹੁੰਚੇ ਹਾਂ।
ਜੀ।
ਉਸ ਦਰਿੰਦੇ ਨੇ ਜਿਸ ਨੇ ਹਰਕਤ ਕੀਤੀ ਸੀ, ਇੱਕ ਮਹੀਨਾ ਭੱਜਿਆ ਰਿਹਾ, police ਨਾਲ ਰਲ ਕੇ ਉਹਨੂੰ ਫੜਾਇਆ, ਮਾਣਯੋਗ ਅਦਾਲਤ ਦੇ ਵਿੱਚ ਸਾਰਾ ਦਿਨ ਖੜ੍ਹ ਕੇ ਗਵਾਹੀ ਦਿੱਤੀ, ਤੇਰਾਂ ਪੇਜਾਂ ਦੀ ਗਵਾਹੀ ਹੈ ਤੇ ਉਹਨੂੰ ਫਾਂਸੀ ਦੀ ਸਜ਼ਾ ਹੋਈ ਹੈ। ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ, ਐਸੇ ਜਿੰਨੇ ਵੀ ਬੰਦੇ ਨੇ ਜਿਨ੍ਹਾਂ ਨੇ ਛੋਟੇ ਛੋਟੇ ਰੱਬ ਰੂਪੀ ਬੱਚਿਆਂ ਨਾਲ ਕੁਕਰਮ ਕੀਤਾ ਹੈ, ਲਿਆਓ, ਮੈਂ ਜੱਲਾਦ ਬਣਨ ਨੂੰ ਤਿਆਰ ਹਾਂ। ਜਿਹੜੇ ਪ੍ਰਵਾਸੀ ਹੋਣ, ਮੈਨੂੰ ਦਿਉ ਡਿਉਟੀ, ਮੈਂ ਟੰਗੂਗਾ ਫਾਂਸੀ ਉਹਨਾਂ ਤੇ, ਲਿਆਓ। ਮੈਂ ਕੋਲ
ਨਹੀਂ, ਤੁਹਾਨੂੰ ਤੁਹਾਨੂੰ ਹੇਜ ਨਹੀਂ ਆਉਂਦਾ? ਹੇਜ ਨਹੀਂ ਆਉਂਦਾ? ਕਿਤੇ ਨਾ ਕਿਤੇ ਯੂਨਿਟੀ ਦੀ ਕਮੀ ਨਹੀਂ? ਲੋਕ ਕਹਿੰਦੇ ਕਿ ਪ੍ਰਵਾਸੀ ਹੋ ਕੇ ਪ੍ਰਵਾਸੀਆਂ ਦੇ ਖਿਲਾਫ ਹੈ, ਸਵਾਲ ਇਹ ਵੀ ਪੈਦਾ ਹੁੰਦਾ ਹੈ। ਔਰ ਅਗਰ ਪ੍ਰਵਾਸੀ ਕੋਈ ਗਲਤ ਕੰਮ ਕਰ ਦੇਵੇ ਔਰ ਤੁਸੀਂ ਤਾਂ ਕਹਤਾ ਮੈਂ ਜੱਲਾਦ ਬਣਨ ਨੂੰ ਤਿਆਰ ਹਾਂ, ਕੋਈ ਕੋਈ ਜਲਦੀ ਜਲਦੀ ਨਹੀਂ ਕਹਿੰਦਾ, ਫਿਰ ਕਿਤੇ ਨਾ ਕਿਤੇ ਫਿਰ ਤੁਹਾਡੀ ਯੂਨਿਟੀ ਤੇ ਤੇ ਉਂਗਲਾਂ ਉੱਠਦੀਆਂ ਨੇ।
ਭਾਈ ਸਾਹਿਬ, ਅਪਰਾਧੀ ਦਾ ਕੋਈ ਜਾਤ ਤੇ ਧਰਮ ਨਹੀਂ ਹੁੰਦਾ। ਜੇ ਉਹਨੇ ਮਾੜਾ ਕੰਮ ਕੀਤਾ ਸੀ ਤੇ ਉਸ ਕਾਬਲ ਸੀ, ਉਸ ਸਜ਼ਾ ਉਹਨੂੰ ਮਿਲਣੀ ਚਾਹੀਦੀ ਹੈ। ਸਵਰਗ ਤੇ ਨਰਕ ਇੱਥੇ ਹੀ ਹੈ। ਹੁਸ਼ਿਆਰਪੁਰ ਦੇ ਬੱਚੇ ਨਾਲ ਹੋਇਆ, ਦਿਲ ਦੇ ਵਿੱਚ ਇੰਨੀ ਕੁ ਪੀੜਾ ਹੈ ਕਿ ਬਿਆਨ ਨਹੀਂ ਕਰ ਸਕਦੇ। ਪਰ ਜੇ ਹੁਣ ਪਹਿਲਾਂ ਪਤਾ ਹੁੰਦਾ ਕਿ ਉਸ ਬੱਚੇ ਨਾਲ ਕੁਝ ਹੁੰਦਾ ਤੇ ਕਰ ਸਕਦੇ ਸੀ। ਅੱਜ ਉਹ ਬੱਚਾ ਸਾਡੇ ਵਿੱਚ ਨਹੀਂ ਹੈ। ਪੰਜ ਸਾਲ ਦਾ ਬੱਚਾ ਕੀ ਹੁੰਦਾ ਹੈ? ਰੱਬ ਦਾ ਰੂਪ ਹੁੰਦਾ ਹੈ, ਰੂਹਾਨੀਅਤ ਤੁਰੀ ਫਿਰਦੀ ਹੈ ਬੱਚੇ ਦੇ ਵਿੱਚ। ਸਾਡੇ ਵੀ ਬੱਚੇ ਨੇ ਯਾਰ, ਐਸੀ ਕੋਈ ਐਸੀ ਆਤਮਾ ਹੋਏਗੀ ਰੂਹਾਨੀਅਤ ਜਿਹਦੇ ਵਿੱਚ ਨਹੀਂ ਹੋਏਗੀ, ਜਿਹਨੂੰ ਤਕਲੀਫ ਨਹੀਂ?
ਹੂੰ
ਸਾਨੂੰ ਤਾਂ ਸੁਣ ਕੇ ਤਕਲੀਫ ਹੁੰਦੀ ਹੈ।
ਜਿਹੜੇ ਸਟੇਸ਼ਨਾਂ ਦੇ ਉੱਤੇ ਜਾ ਰਹੇ ਨੇ ਹੁਣ Punjab ਛੱਡ ਕੇ, ਕਈ ਚੈਨਲਾਂ ਤੇ ਇੰਟਰਵਿਊ ਆ ਰਹੀ ਹੈ ਵੀ Punjab ਛੋੜ ਕੇ ਤੁਮ ਜਾ ਰਹੇ ਹੋ, ਤਬ ਤੁਮੇਂ Punjab ਨਹੀਂ ਅੱਛਾ ਲੱਗ ਰਹਾ। ਜਦੋਂ ਇਹ ਮੌਕ ਡਰਿਲ ਹੋਈ ਸੀਗੀ, ਆਪਰੇਸ਼ਨ ਸਿੰਦੂਰ ਹੋਇਆ ਸੀ, ਕਈ ਪ੍ਰਵਾਸੀ Punjab ਛੱਡ ਕੇ ਨਿਕਲੇ ਸੀਗੇ। ਹੁਣ ਅੱਜ ਇੱਕ ਜਦੋਂ ਹੋੜ ਚੱਲ ਗਈ, ਫਿਰ ਫਿਰ ਪ੍ਰਵਾਸੀ ਨਿਕਲਣ ਚਾਹੀਦੇ। ਇਹਦੇ 'ਚ ਕਿੰਨੀ ਕੁ ਸੱਚਾਈ ਹੈ? ਕਿਉਂਕਿ ਕੁਝ ਨਿਊਜ਼ ਚੈਨਲਾਂ 'ਚ ਇਹ ਗੱਲ ਦਿਖਾਈ ਜਾ ਰਹੀ ਹੈ ਕਿ ਜਿਹੜੇ ਪ੍ਰਵਾਸੀ ਨੇ Punjab ਛੱਡ ਕੇ ਜਾ ਰਹੇ ਨੇ, ਇਹ ਸੱਚ ਹੈ?
ਜਦੋਂ ਜਦੋਂ ਜਾਣਕਾਰੀ ਨਾ ਹੋਵੇ ਨਾ, ਆਪਾਂ ਜੋ ਮਰਜ਼ੀ ਦਿਖਾ ਲਈਏ। ਤੁਸੀਂ ਬਿਹਾਰ ਦਾ ਇੱਕ ਬੜਾ ਲੋਕਪ੍ਰਿਯ ਤੇ ਮਾਨਤਾ ਵਾਲਾ ਤਿਉਹਾਰ ਹੈ ਛਠ ਪੂਜਾ।
ਹੂੰ ਹੂੰ
ਉੱਥੋਂ ਦੇ ਲੋਕਾਂ ਦਾ ਮੰਨਣਾ ਹੈ, ਕਿਰਪਾ ਹੁੰਦੀ ਹੈ ਇਸ ਤਿਉਹਾਰ ਨੂੰ ਮਨਾਉਣ ਨਾਲ। ਤੇ ਜਦੋਂ ਦੀਵਾਲੀ ਤੋਂ ਛੇ ਦਿਨ ਬਾਅਦ ਉਹ ਤਿਉਹਾਰ ਆਉਂਦਾ, ਸਾਧਨ ਇੱਕੋ ਹੀ ਹੈ, ਬਾਰਾਂ ਸੌ ਪੰਦਰਾਂ ਸੌ ਕਿਲੋਮੀਟਰ ਦਾ ਸਫ਼ਰ ਜੇ ਕਰਨਾ ਹੈ ਤਾਂ ਰੇਲ ਗੱਡੀਆਂ ਹੀ ਜਾਣਗੀਆਂ, ਬੱਸਾਂ ਅਵੇਲੇਬਲ ਨਹੀਂ ਹੋ ਪਾਉਂਦੀਆਂ ਕਿਉਂਕਿ ਤਾਦਾਦ ਬਹੁਤ ਜ਼ਿਆਦਾ ਹੁੰਦੀ ਹੈ।
ਹੂੰ ਹੂੰ
ਤੇ ਹੁਣ ਤੁਸੀਂ ਇਹ ਦੇਖੋ, ਟਿਕਟਾਂ ਬੁਕਿੰਗ ਨਹੀਂ ਹੁੰਦੀ, ਇੱਕ ਇੱਕ ਮਹੀਨਾ, ਦੋ ਦੋ ਮਹੀਨਾ ਪਹਿਲਾਂ ਵੇਟਿੰਗ ਚੱਲਦੀ ਹੈ।
ਹੂੰ
ਅੱਜ ਜੇ ਉਹ ਪਿੰਡਾਂ ਨੂੰ ਜਾ ਰਹੇ ਆ ਤੇ ਉਹ ਛਠ ਪੂਜਾ ਕਰਕੇ ਜਾ ਰਹੇ ਆ। ਸਾ ਯਾਰ ਕਿਵੇਂ ਚਲੇ ਜਾਣਗੇ ਇੱਥੇ?
ਅੱਛਾ, ਉਹ Punjab ਛੱਡ ਕੇ ਨਹੀਂ ਜਾ ਰਹੇ, ਵੈਸੇ ਹੀ ਜਾ ਰਹੇ? ਕਿਸੇ ਧਮਕੀਆਂ ਵਗੈਰਾ ਜਿਵੇਂ
ਕਿਵੇਂ ਚਲੇ ਜਾਣਗੇ ਤੁਸੀਂ ਮੈਨੂੰ ਦੱਸੋ? ਇੱਥੇ ਜਿੰਨੀਆਂ ਕਲੋਨੀਆਂ ਕੱਟੀਆਂ ਗਈਆਂ ਨੇ ਸਾਰਿਆਂ 'ਚ ਚਾਹੇ ਪੱਚੀ ਗਜ ਦਾ ਮਕਾਨ ਹੈ, ਹਰੇਕ ਬੰਦੇ ਦਾ ਆਪਣਾ ਮਕਾਨ ਹੈ, ਤਾਂ ਕਿਵੇਂ ਛੱਡ ਜਾ?
ਪ੍ਰਵਾਸੀਆਂ ਦਾ?
ਮੈਂ ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਕਹਿ ਦਿੰਦਾ, ਜਿਸ ਬੰਦੇ ਨੇ ਮਿਹਨਤ ਨਾਲ ਇਮਾਨਦਾਰੀ ਨਾਲ Punjab ਦੇ ਵਿੱਚ ਰਹਿ ਕੇ ਰੋਜੀ ਰੋਟੀ ਕਮਾ ਲਈ ਨਾ, ਉਹ Punjab ਛੱਡ ਹੀ ਨਹੀਂ ਸਕਦਾ। ਇੱਥੇ ਇੰਨੀ ਕਿਰਪਾ ਹੈ ਗੁਰੂਆਂ ਦੀ।
ਅਰੇ ਗੁਰੂਆਂ ਦੀ ਕਿਰਪਾ ਤਾਂ ਹੈਗੀ ਹੈ, ਪਰ ਜਿਹੜੇ ਆਉਣ ਵਾਲੇ ਪ੍ਰਵਾਸੀ ਇਹ ਇਦਾਂ ਦਾ ਘਿਨੌਣਾ ਕੰਮ ਕਰਦੇ, ਫਿਰ ਕਿਤੇ ਨਾ ਕਿਤੇ ਸਾਰੀ ਕਮਿਊਨਿਟੀ ਤੇ ਉਂਗਲ ਉੱਠਦੀ ਹੈ। ਫਿਰ ਇਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ, ਇਹ ਕਿਵੇਂ ਰੁਕ ਸਕਦਾ ਹੈ?
ਇਹ ਇਹ ਸਾਡੀ
ਤੁਸੀਂ ਰੋਕੋਗੇ, ਸਰਕਾਰ ਰੋਕੇ, ਕੌਣ ਕੌਣ ਇਸ ਗੱਲ ਦਾ ਉਪਰਾਲਾ ਕੌਣ ਕਰੇ?
ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਕਿ ਕਿਸੇ ਵੀ ਪਾਸਿਓਂ ਬੰਦਾ ਆ ਜਾਵੇ, ਚੀਜ਼ਾਂ ਦੋ ਵਰਤੀਆਂ ਜਾਂਦੀਆਂ, ਜਾਂ ਤਾਂ ਇਹ ਪ੍ਰਵਾਸੀ ਹੋਏਗਾ ਜਾਂ ਤਾਂ ਭਈਆ ਹੋਏਗਾ। ਰਹੀ ਰੁਕਣ ਦੀ ਗੱਲ, ਦੇਖੋ ਸਰਕਾਰਾਂ ਨੂੰ ਥੋੜ੍ਹਾ ਜਿਹਾ ਐਕਟਿਵ ਹੋਣਾ ਪਏਗਾ, ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ। ਮਾੜੇ ਬੰਦੇ ਦਾ ਆਲੇ ਦੁਆਲੇ ਪਤਾ ਲੱਗ ਜਾਂਦਾ, ਠੀਕ ਹੈ ਨਾ? ਜੇ ਤੁਹਾਡੇ ਕੋਈ ਆਲੇ ਦੁਆਲੇ ਮਾੜਾ ਬੰਦਾ ਰਹਿੰਦਾ, ਉਹਦਾ ਪਤਾ ਲੱਗ ਜਾਂਦਾ। ਹੁਣ ਇਹਨੂੰ ਜਿੱਥੇ ਸਾਡੀ ਲੋੜ ਹੈ, ਪ੍ਰਸ਼ਾਸਨ ਸਾਡੇ ਨਾਲ ਚੱਲੇ, ਅਸੀਂ ਪ੍ਰਸ਼ਾਸਨ ਨਾਲ ਚੱਲਦੇ ਹਾਂ, ਜਿੱਥੇ ਕਹੋਗੇ ਦਿਨ ਰਾਤ ਖੜ੍ਹੇ ਹਾਂ। ਇਹ ਇੱਦਾਂ ਹੀ ਰੁਕ ਸਕਦਾ, ਕਿਸੇ ਇਕੱਲੇ ਬੰਦੇ ਦਾ ਹੱਥ ਵੱਸ ਨਹੀਂ ਹੈ।
ਕਹਿੰਦੇ ਇੱਥੇ Punjab 'ਚ ਆ ਕੇ ਗੰਦ ਪਾਉਂਦੇ ਆ ਜੀ, ਇੱਦਾਂ ਕਰਦੇ ਆ, ਇਹਨਾਂ ਨੂੰ ਡਿਸਪਲਿਨ ਨਹੀਂ ਮੇਨਟੇਨ ਕਰਨਾ ਆਉਂਦਾ, ਫਿਰ ਮਤਲਬ ਗੰਦੇ ਮੰਦੇ ਰਹਿੰਦੇ ਆ। ਇਹ ਚੀਜ਼ਾਂ ਬੜੀਆਂ ਰੂਮਰਸ ਉੱਠਦੀਆਂ, ਪੰਜਾਬੀ ਇਹ ਗੱਲ ਕਹਿੰਦੇ ਆ, ਮਤਲਬ ਇਹਦਾ ਕੀ ਤੁਹਾਨੂੰ ਲੱਗਦਾ ਕਾਰਨ ਕੀ ਹੈ?
ਦੇਖੋ, ਮੈਂ ਕਦੇ ਨਾ ਪੱਖਪਾਤ ਦੀ ਰਾਜਨੀਤੀ ਨਹੀਂ ਕੀਤੀ, ਨਾ ਮੈਂ ਕਦੇ ਪੱਖਪਾਤ ਦੀ ਗੱਲ ਕਰਦਾ। ਇਹ ਸਾਰੇ ਪਾਸੇ ਹੀ ਹੈ, ਤੁਸੀਂ ਕਿਤੇ ਵੀ ਚਲੇ ਜਾਓ, ਠੀਕ ਹੈ ਨਾ?
ਹੂੰ
ਅੱਜ ਕੱਲ੍ਹ ਕੰਪੀਟੀਸ਼ਨ ਦਾ ਜ਼ਮਾਨਾ ਹੈ, ਸਾਰੇ ਪਾਸੇ ਹੀ ਹੈ। ਬਸ ਇਹ ਹੈ ਕਿ ਜੇ ਜਿਸ ਬੰਦੇ ਨੇ ਇੱਕ ਚੀਜ਼ ਨੂੰ ਟਾਰਗੇਟ ਕਰਨਾ, ਉਹਨੇ ਕਰੀ ਹੋਈ ਜਾਣਾ। ਸੋ ਇੱਦਾਂ ਕੁਛ ਨਹੀਂ ਹੈਗਾ। ਬਹੁਤ ਅੱਛੇ ਲੋਕ ਵੀ ਨੇ, ਬਹੁਤ ਮਾੜੇ ਵੀ ਲੋਕ ਨੇ। ਸੰਸਾਰ ਐਵੇਂ ਨਹੀਂ ਚੱਲਦਾ, ਇਹ ਸਭ ਐਵੇਂ ਹੀ ਹੈ ਜੀ।
ਹੂੰ ਅੱਛਾ, ਜਦੋਂ ਤੁਹਾਡੇ ਕੋਲੇ ਪ੍ਰਵਾਸੀ ਤੋਂ ਇਲਾਵਾ ਕੋਈ ਮਦਦ ਦੀ ਗੁਹਾਰ ਲੈ ਕੇ ਆਉਂਦਾ, ਤੁਸੀਂ ਕਰਦੇ ਹੋ ਉਹਦੀ ਮਦਦ?
ਬਿਲਕੁਲ ਬਿਲਕੁਲ ਕਰਦੇ ਹਾਂ ਜੀ, ਕਿਉਂ ਨਹੀਂ ਕਰਾਂਗੇ? ਜੇ ਲੋਕਾਂ ਨੇ ਕੁਰਸੀ 'ਤੇ ਬਿਠਾਇਆ, ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਇਲੈਕਸ਼ਨ ਲੜੀ, ਮੇਰੇ ਨਾਲ ਹੀ ਕੋਈ ਨਹੀਂ ਸੀ, ਮੈਂ ਬਿਲਕੁਲ ਆਜ਼ਾਦ ਲੜਿਆ। ਮੇਰੇ ਨਾਲ ਪੰਜਾਬੀ ਭਰਾ ਵੀ ਤੁਰੇ, ਮੁਸਲਮਾਨ ਭਰਾ ਵੀ ਤੁਰੇ, ਹਿੰਦੂ ਭਰਾ ਵੀ ਤੁਰੇ, ਸਾਰਿਆਂ ਨੇ ਵੋਟਾਂ ਪਾਈਆਂ, ਮੈਂ ਹਾਰ ਗਿਆ। ਇਸ ਵਾਰ ਇਹ ਪ੍ਰਵਾਸੀਆਂ ਦਾ ਕਹਿੰਦੇ, ਵੈਸੇ ਤਾਂ ਸ਼ਬਦ ਨਹੀਂ ਹੋਣਾ ਚਾਹੀਦਾ, ਪਰ ਚਲੋ ਹੁਣ ਕਹਿ ਰਹੇ ਆ ਸਾਰੇ। ਤੇ ਤੁਸੀਂ ਦੇਖੋ, ਇੱਥੇ ਮੈਂ ਆਪਣਾ ਭਰਾ ਜਿਤਾਇਆ, ਸਤਨਾਮ ਸਿੰਘ ਲਹਾਰਾ। ਮੈਂ ਬੀਜੇਪੀ 'ਚ ਸੀ, ਚੰਦਰਭਾਨ ਸਿੰਘ ਚੌਹਾਨ ਨੂੰ ਟਿਕਟ ਮਿਲੀ, ਮੈਂ ਬਿਲਕੁਲ ਨਹੀਂ ਮਦਦ ਕੀਤੀ ਉਹਨਾਂ ਦੀ। ਮੈਂ ਸਤਨਾਮ ਲੋਹਾਰੇ ਦੀ, ਜੋ ਕਿ ਸਰਦਾਰ ਹੈ, ਸਤਨਾਮ ਲੋਹਾਰੇ ਦੀ ਮਦਦ ਕੀਤੀ ਹੈ, ਸਤਨਾਮ ਲੋਹਾਰੇ ਨੂੰ ਜਿਤਾਇਆ, ਸਤਨਾਮ ਲੋਹਾਰੇ ਨਾਲ ਖੜ੍ਹੇ ਹਾਂ ਜੀ।
ਹੂੰ ਨਹੀਂ, ਜਾਂਦੇ ਜਾਂਦੇ ਕੀ ਮੈਸੇਜ ਕੀ ਹੈ ਆਵਾਮ ਦੇ ਲਈ ਵੀ ਜਿਹੜਾ ਇਹ ਰੂਮਰਸ ਚੱਲ ਰਹੇ ਨੇ, ਹੁਣ ਇਹ ਹੋੜ ਲੱਗ ਗਈ ਹੈ ਵੀ ਇਹਨਾਂ ਨੂੰ ਭਜਾਓ, ਕੋਈ ਵੀ ਆਂਦਾ ਭਈਆ ਕਹਿ ਕੇ ਗੱਲ ਟਾਲ ਕੇ ਉਹਨਾਂ ਨੂੰ ਦਬਕਾ ਮਾਰ ਕੇ ਚਲਾ ਜਾਂਦਾ ਹੈ, ਕੀ ਮੈਸੇਜ ਕੀ ਹੈ ਤੁਹਾਡਾ ਇਸ ਗੱਲ ਨੂੰ ਲੈ ਕੇ?
ਹੂੰ ਤੁਸੀਂ ਇੱਕ ਇੱਕ ਚੀਜ਼ ਮੰਨੋ, ਜਿਹੜਾ ਕੋਈ ਵੀ ਵਧੀਆ ਇਨਸਾਨ ਹੋਏਗਾ, ਇਹ ਤੁਸੀਂ ਸਰਦਾਰ ਦੀ ਗੱਲ ਕਹਿੰਦੇ ਹੋ, ਸਰਦਾਰ ਇੱਕ ਬਹੁਤ ਵਧੀਆ ਕੌਮ ਹੈ, ਠੀਕ ਹੈ। ਚਲੋ ਜਿੱਥੇ ਇਹ ਵਾਕਿਆ ਹੋਇਆ ਉੱਥੇ ਉਹਨਾਂ ਨੂੰ ਉਹਨਾਂ ਦੀ ਗੱਲ ਵੀ ਸੁਣੀ ਜਾਣੀ ਚਾਹੀਦੀ ਹੈ ਜੋ ਕਹਿ ਰਹੇ ਨੇ, ਪਰ ਮੈਨੂੰ ਨਹੀਂ ਲੱਗਦਾ ਕਿ ਵੀ ਸਾਡੇ ਕੋਈ ਇੱਥੇ ਐਸਾ ਮਾਹੌਲ ਹੈ। ਤੁਸੀਂ ਦੇਖੋ, ਇੱਥੇ ਤਾਦਾਦ ਯੂਪੀ ਬਿਹਾਰ ਵਾਲਿਆਂ ਦੀ ਹੈ, ਸਰਦਾਰ ਬਲਵਿੰਦਰ ਸਿੰਘ ਬੈਂਸ ਇੱਥੇ ਦਸ ਸਾਲ ਐਮ ਐਲ ਏ ਰਹੇ, ਜਥੇਦਾਰ ਹੀਰਾ ਸਿੰਘ ਗਾਬੜੀਆ ਇੱਥੇ ਪੰਜ ਸਾਲ ਮੰਤਰੀ ਰਹੇ ਆ ਅਤੇ ਐਮ ਐਲ ਏ ਰਹੇ ਆ। ਉਸ ਤੋਂ ਪਹਿਲਾਂ ਮਲਕੀਤ ਸਿੰਘ ਦਾਖਾ ਉਹ ਰਹਿ ਕੇ ਗਏ ਨੇ। ਇੱਥੇ ਤਾਂ ਰੂਹਾਨੀਅਤ ਹੀ ਮਤਲਬ ਸਾਰੇ ਮਿਲ ਕੇ ਹੀ ਸਿੱਖ ਸਮਾਜ ਨਾਲ ਰਹੇ ਆ, ਉਹ ਪਸੰਦ ਕਰਦੇ ਆ, ਕਿਉਂਕਿ ਇੱਥੇ ਹਾਕਮ ਸਿੰਘ ਗਿਆਸਪੁਰਾ ਨੇ, ਗਿਆਸਪੁਰਾ ਨੂੰ ਵਸਾਉਣ ਵਾਲਾ ਕੌਣ ਹੈ? ਹਾਕਮ ਸਿੰਘ ਗਿਆਸਪੁਰਾ। ਸਾਰੇ ਪ੍ਰਵਾਸੀ ਭਰਾਵਾਂ ਨੂੰ ਉਦੋਂ ਜ਼ਮੀਨ ਲੈਣ ਦਾ ਨਹੀਂ ਪਤਾ ਹੁੰਦਾ ਸੀ। ਹਾਕਮ ਸਿੰਘ ਗਿਆਸਪੁਰਾ ਨੇ ਜ਼ਮੀਨਾਂ ਇੱਥੋਂ ਵੰਡੀਆਂ, ਸਾਰਿਆਂ ਨੂੰ ਦੱਸਿਆ ਭਾਈ ਤੂੰ ਲੈ ਲਾ, ਕੱਲ੍ਹ ਨੂੰ ਇੱਥੇ ਰੋਜੀ ਰੋਟੀ ਕਰਨੀ ਹੈ। ਸਾਡੇ ਵਿੱਚ ਐਸੀ ਕੋਈ ਸਾਂਝ ਨਹੀਂ ਹੈ। ਅਪੀਲ ਮੈਂ ਇਹ ਕਰਾਂਗਾ ਕਿ ਵੀ ਜਿਹੜਾ ਕੋਈ ਮਾੜਾ ਧੀੜਾ ਬੰਦਾ ਹੋਵੇ, ਐਸੇ ਕੁਕਰਮ ਕਰਨ ਵਾਲਾ ਬੰਦਾ ਹੋਵੇ, ਪਹਿਲੀ ਗੱਲ ਤਾਂ ਯਾਰ ਆਪਣੇ ਨੇੜੇ ਤੇੜੇ ਲੱਗਣ ਨਹੀਂ ਦੇਣਾ ਚਾਹੀਦਾ।
ਹੂੰ ਹੂੰ
ਦੂਸਰੀ ਗੱਲ ਇਹ ਹੈ ਕਿ ਸਾਨੂੰ ਸੁਚੇਤ ਰਹਿਣਾ ਪੈਣਾ, ਇਹ ਘੋਰ ਕਲਯੁੱਗ ਆ ਗਿਆ, ਸਾਨੂੰ ਆਪਣੇ ਬੱਚੇ ਸਾਂਭਣੇ ਪੈਣੇ ਆ। ਅਤੇ ਬਸ ਇੰਨੀਆਂ ਕੁ ਬੇਨਤੀਆਂ ਕਰ ਸਕਦੇ ਹਾਂ, ਠੀਕ ਹੈ ਨਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਦੋਸਤੋ, ਇਹ ਸਨ ਸਾਡੇ ਨਾਲ ਸੰਦੀਪ ਸ਼ੁਕਲਾ ਜੀ, ਸਮਾਜ ਸੇਵੀ, ਜੋ ਕਿ ਗੱਲ ਜਿਨ੍ਹਾਂ ਨੇ ਦੱਸੀ ਫੈਕਟਸ ਦੇ ਆਧਾਰ ਤੇ ਦੱਸੀ ਕਿ ਜਿਹੜੇ ਪ੍ਰਵਾਸੀ ਨੇ ਕਈਆਂ ਦਾ ਇਸ Punjab ਦੀ ਧਰਤੀ ਤੇ ਖੂਨ ਪਸੀਨਾ ਡੁੱਲਿਆ ਹੋਇਆ ਹੈ। ਕਈ ਬਹੁਤ ਇਮਾਨਦਾਰ ਨੇ, ਜਿਹੜੇ ਕੁਝ ਸ਼ਰਾਰਤੀ ਅਨਸਰ ਰਹਿ ਜਾਂਦੇ ਨੇ ਉਹਨਾਂ ਦੀ ਜਿਹੜੇ ਇੱਦਾਂ ਦੇ ਗਲਤ ਕੰਮ ਕਰਦੇ, ਕੁਕਰਮ ਕਰਦੇ, ਤਾਂ ਉਹਨਾਂ ਨੂੰ ਫਾਂਸੀ ਦੇਣ ਦੇ ਲਈ ਇਹ ਜੱਲਾਦ ਬਣਨ ਨੂੰ ਵੀ ਤਿਆਰ ਨੇ। ਇਹ ਇਹਨਾਂ ਦੀ ਆਪਦੀ ਵਰਡਿੰਗ ਹੈ। ਦੋਸਤੋ, ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਣਾ ਕਿ ਇਹਨਾਂ ਦੀ ਗੱਲਾਂ ਤੁਹਾਨੂੰ ਕਿੱਥੇ ਤੱਕ ਸਹੀ ਲੱਗੀਆਂ ਤੇ ਕਿੱਥੇ ਤੱਕ ਗਲਤ ਲੱਗੀਆਂ। ਤੁਸੀਂ ਜੁੜੇ ਰਹੋ Nirpakh Post ਪੰਜਾਬੀ ਦੇ ਨਾਲ ਤੇ ਮੈਂ ਆਕਾਸ਼।